fatehgarh sahib ਦੇ ਅਧੀਨ ਆਉਂਦੇ ਇਲਾਕੇ ਬਡਾਲੀ ਆਲਾ ਸਿੰਘ ਵਿਖੇ ਉੱਥੋਂ ਦੀ ਇੱਕ ਵਿਆਹੁਤਾ ਨੂੰ ਉਸਦੇ ਪੇਕੇ ਪਰਿਵਾਰ ਦਾ ਜਾਣਕਾਰ ਦੱਸ ਕੇ ਕੁਲਦੀਪ ਸਿੰਘ ਨਾਮ ਦੇ ਨੌਜਵਾਨ ਤੇ 30 ਸਾਲਾ ਮਹਿਲਾ ਨਾਲ ਬਲਾਤਕਾਰ ਕਰਨ ਦੇ ਇਲਜ਼ਾਮਾਂ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਕੁਲਦੀਪ ਨੇ ਮਹਿਲਾ ਨੂੰ ਉਸਦੇ ਪੇਕਾ ਪਰਿਵਾਰ ਦਾ ਜਾਣਕਾਰ ਹੋਣ ਦਾ ਦੱਸ ਕੇ ਉਸ ਪਾਸੋਂ ਪਹਿਲਾਂ ਫੋਨ ਨੰਬਰ ਲੈ ਲਿਆ। ਕੁਝ ਚਿਰਾਂ ਮਗਰੋਂ ਕੁਲਦੀਪ ਨੇ ਮਹਿਲਾ ਨੂੰ ਉਸਦੇ ਬੱਚਿਆਂ ਅਤੇ ਪਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਉਸ ਨਾਲ ਜਬਰ ਜਨਾਹ ਕਰਨਾ ਸ਼ੁਰੂ ਕਰ ਦਿੱਤਾ। ਮਹਿਲਾ ਦਾ ਸਬਰ ਉਸ ਵੇਲੇ ਟੁੱਟਿਆ ਜਦੋਂ ਬੀਤੇ ਦਿਨ ਮੁਲਜ਼ਮ ਮਹਿਲਾ ਦੇ ਘਰ ਜ਼ਬਰਦਸਤੀ ਕੰਧ ਟੱਪ ਕੇ ਅੰਦਰ ਆ ਗਿਆ ਤੇ ਉਸ ਨਾਲ ਮੁੜ ਬਲਾਤਕਾਰ ਕੀਤਾ ਤੇ ਇੰਨਾ ਹੀ ਨਹੀਂ, ਉਸ ਨਾਲ ਮਾਰਕੁੱਟ ਵੀ ਕੀਤੀ। ਜਦੋਂ ਇਸ ਦੀ ਜਾਣਕਾਰੀ ਮਹਿਲਾ ਨੇ ਆਪਣੇ ਪਤੀ ਨੂੰ ਦਿੱਤੀ ਤਾਂ ਉਸ ਦੇ ਪਤੀ ਦੀ ਉਕਤ ਮੁਲਜ਼ਮ ਨਾਲ ਹੱਥੋਂ-ਪਾਈ ਵੀ ਹੋਈ। ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ।
ਦੋਸਤੀ ਇਹ ਲੜਕਾ ਜਿਹੜਾ ਹੈਗਾ ਲੜਕੀ ਦੇ ਘਰ ਚਲਾ ਗਿਆ। ਲੜਕੀ ਮੈਰਿਡ ਹੈਗੀ ਆ, ਉਹਦੇ ਦੋ ਬੱਚੇ ਆ। ਉਹਦੇ ਘਰ ਗਿਆ ਤੇ ਘਰ ਜਾ ਕੇ ਉਹਨੇ ਉਹਦੇ ਨਾਲ ਜ਼ਬਰਦਸਤੀ ਬਲਾਤਕਾਰ ਕੀਤਾ।
ਇਹ ਕੁੜੀ ਨੇ ਬੁਲਾਇਆ ਸੀ ਉਹਨੂੰ ਜਾਂ ਕਿ ਕੋਈ ਦੋਸਤੀ ਸੀ? ਕਹਿੰਦੇ WhatsApp ਤੇ ਇਹਦੀ ਦੋਸਤੀ ਸੀ, ਕਿਵੇਂ ਕੀ ਗੱਲ ਹੋਈ ਸੀ ਉਹ?
ਇਸ ਬਾਰੇ ਹਜੇ ਤਫਤੀਸ਼ ਚੱਲ ਰਹੀ ਆ।
ਇਹਨਾਂ ਦੀ ਫਰੈਂਡਸ਼ਿਪ ਸੋਸ਼ਲ ਮੀਡੀਆ ਤੇ ਹੋਈ ਸੀ ਕਿਆ?
ਨਹੀਂ ਜੀ, ਇਸ ਬਾਰੇ ਹਜੇ ਕੁਛ ਨਹੀਂ ਪਤਾ ਲੱਗ ਸਕਿਆ।
ਓਕੇ ਜੀ, ਠੀਕ ਹੈ। ਤੇ ਦੋਸ਼ੀ ਮੈਮ ਗ੍ਰਿਫਤਾਰ ਕਰ ਲਿਆ ਜੀ?
ਹਾਂਜੀ, ਗ੍ਰਿਫਤਾਰ ਕਰ ਲਿਆ ਜੀ।
ਕਿੱਥੋਂ ਗ੍ਰਿਫਤਾਰ ਕੀਤਾ ਜੀ? ਇਹਦੀ ਗ੍ਰਿਫਤਾਰੀ ਕਿੱਥੋਂ?
ਇਹਦੀ ਗ੍ਰਿਫਤਾਰੀ ਜੀ ਹੈਗੀ ਆਪਣੇ ਚੁੰਨੀ ਬੱਸ ਸਟੈਂਡ ਤੇ ਗ੍ਰਿਫਤਾਰ ਕੀਤਾ ਇਹਨੂੰ। ਇਹਨੂੰ ਹੁਣ ਕੋਰਟ 'ਚ ਪੇਸ਼ ਕਰਾਂਗੇ।
ਜੀ।
ਰਿਮਾਂਡ ਦੀ ਮੰਗ ਕਰੋਗੇ?
ਤੇ ਰਿਮਾਂਡ ਦੀ ਜੀ ਜੁਡੀਸ਼ੀਅਲ ਜੇ ਰਿਮਾਂਡ ਅਗਰ ਜੱਜ ਸਾਹਿਬ ਦੇਣਗੇ ਤਾਂ ਲਵਾਂਗੇ, ਨਹੀਂ ਤੇ ਜੁਡੀਸ਼ੀਅਲ ਜਾਏਗਾ।
ਓਕੇ, ਠੀਕ ਹੈ ਮੈਮ। ਇਹ ਕਿੰਨੇ ਸਾਲਾਂ ਤੋਂ ਫਰੈਂਡਸ਼ਿਪ ਸੀ ਇਹਨਾਂ ਦੀ, ਕੁਝ ਪਤਾ ਲੱਗਿਆ?
ਕੋਈ ਦੋਸਤੀ ਦਾ ਪਤਾ ਲੱਗ, ਜਾਣ ਪਛਾਣ ਕਿਵੇਂ ਸੀ ਇਹਨਾਂ ਦੀ ਹੋਈ ਆਪਸ 'ਚ?
ਜਾਣ ਪਛਾਣ ਤੇ ਉਹ ਪਤਾ ਨਹੀਂ ਇੱਕ ਹਫ਼ਤੇ ਤੋਂ ਕਹਿੰਦੇ ਵੀ ਲੜਕੀ ਕਹਿੰਦੀ ਵੀ ਮੈਨੂੰ ਪਰੇਸ਼ਾਨ ਕਰ ਰਿਹਾ ਸੀ।
ਅੱਛਾ।
ਤੇ ਕੱਲ ਫਿਰ ਕਿੱਥੇ ਦੇ ਘਰੇ ਆਇਆ ਸੀ, ਕਿੱਦਾਂ?
ਕੱਲ੍ਹ ਲੜਕੀ ਦੇ ਘਰ ਆ ਗਿਆ ਸੀਗਾ, ਕੰਧ ਟੱਪ ਕੇ ਉਹ ਉਹਦੇ ਘਰ ਚਲਾ ਗਿਆ ਤੇ ਉਹਦੇ ਨਾਲ ਜ਼ਬਰਦਸਤੀ ਕੀਤੀ, ਧੱਕਾ ਮੁੱਕੀ ਕੀਤੀ।
ਅੱਛਾ ਜੀ।
ਪੁਲਿਸ ਵੱਲੋਂ ਉਕਤ ਮੁਲਜ਼ਮ ਨੂੰ ਰਸੂਲਪੁਰ ਚੁੰਨੀ ਕਲਾਂ ਬੱਸ ਅੱਡੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। fatehgarh sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।